ਹਾਂਜੀ, ਨਵੇਂ ਬਲੌਗ ਨਾਲ ਫੇਰ ਹਾਜ਼ਰ ਹੋਏ ਆ। I hope ਆਪ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਆਪਾਂ ਪਹੁੰਚੇ ਆ ਸਿੰਘਾਪੁਰ ਤੇ ਆਪਾਂ ਗਏ ਆ ਮੰਦਿਰ 'ਚ ਤੇ ਤੁਹਾਨੂੰ ਸਾਰਾ ਵਿਖਾਉਣੇ ਆ। ਦੇਖੋ ਕਿੰਨਾ ਸੋਹਣਾ ਬਣਿਆ ਆ, ਗੋਲਡ ਆ ਸਾਰਾ। ਚੀਨੀਆਂ ਦਾ ਮੰਦਿਰ ਆ, ਬਹੁਤ ਘੈਂਟ ਆ। ਤੇ ਜਿਵੇਂ ਅਗਰਬੱਤੀ ਵਗੈਰਾ ਲਾਉਣੀ ਆ ਨਾ ਕੋਈ, ਮਤਲਬ ਕਿ ਕਹਿੰਦੇ ਜੁੱਤੇ ਲਾਹੁਣ ਦੀ ਲੋੜ ਨਹੀਂ। ਤੇ ਸਾਰੇ ਮੰਦਿਰ 'ਚ ਵੀ ਐਵੇਂ ਹੀ ਗੇੜਾ ਦੇ ਦਿਓ, ਕਹਿੰਦੇ ਜੁੱਤੇ ਲਾਹੁਣ ਦੀ ਲੋੜ ਨਹੀਂ। ਆ ਦੇਖੋ, ਤੁਹਾਨੂੰ ਸਾਰਾ ਮੰਦਿਰ ਦਿਖਾਉਣੇ ਆ। ਆ ਜਿਹੜਾ ਵਿੱਚ ਵਿੱਚ ਪੀਲਾ ਗੋਲਡ ਦਿਸਦਾ ਨਾ, ਪੀਲਾ ਜਿਹਾ, ਇਹ ਸਾਰਾ ਗੋਲਡ ਆ ਸਾਰੇ ਕਿਤੇ। ਆ ਦੇਖੋ, ਬਹੁਤ ਗੋਲਡ ਚੜਾਇਆ ਵਿਆ। ਰੂਹ ਖੁਸ਼ ਹੋ ਗਈ ਦੇਖ ਕੇ। ਤੇ ਬਹੁਤ ਹੀ ਵੱਡਾ ਬਣਿਆ ਵਿਆ। ਸਾਈਡਾਂ ਤੇ ਇੱਧਰ ਮੂਰਤੀਆਂ ਲਾਈਆਂ ਹੋਈਆਂ। ਆ ਦੇਖੋ ਇੱਧਰ ਬਾਬਿਆਂ ਦੇ ਨਾਂ ਨਹੀਂ ਪਤਾ ਕੀ ਸੀਗਾ, ਬਸ ਤੁਹਾਨੂੰ ਦਿਖਾ ਦਿੰਨੇ ਆ। ਚੀਨੀਆਂ ਦੇ ਬਾਬਿਆਂ ਨੂੰ ਫਿਰ ਆਪਾਂ ਜਾਣਦੇ ਨਹੀਂ ਨਾ ਇੰਨਾ। ਆ ਵੀ ਸਾਰਾ ਗੋਲਡ ਦਾ, ਦੇਖੋ ਉੱਪਰ ਸਾਰਾ। ਬਹੁਤ ਘੈਂਟ ਗੱਲਬਾਤ ਆ। ਇੱਥੇ ਕੋਈ ਕਿਸੇ ਚੀਜ਼ ਨੂੰ ਨਹੀਂ ਛੇੜਦਾ, ਇਮਾਨਦਾਰੀ ਬਹੁਤ ਆ। ਜੁੱਤੇ ਪਾ ਕੇ ਅਗਰਬੱਤੀਆਂ ਲਾਈ ਜਾਂਦੇ ਆ। ਸਾਰੇ ਬਾਬੇ ਦਿਖਾਉਣੀ ਆ ਤੁਹਾਨੂੰ। ਇੱਥੇ ਵੀ ਆਹ ਚੀਜ਼ ਬਣੀ ਹੈ ਜਿਹੜੀ ਇਹਦੇ 'ਚ ਅਗਰਬੱਤੀ ਲਾਉਂਦੇ ਆ ਇਹ। ਸਫਾਈ ਵੇਖੋ। ਬਹੁਤ ਵੱਡਾ ਮੰਦਿਰ ਆ। ਕੁਆਂਟਲਾਂ ਦੇ ਹਿਸਾਬ ਨਾਲ ਗੋਲਡ ਚੜ੍ਹਿਆ ਸਾਰੇ ਮੰਦਿਰ 'ਚ। ਆਹ ਸਾਰਾ ਜਿਹੜਾ ਦੀਂਹਦਾ ਸਾਰਾ ਗੋਲਡ ਆ, ਦੇਖ ਲਓ ਤੁਸੀਂ। ਛੱਤਾਂ ਤੇ ਵੀ। ਫਿਰ ਹੋਰ ਦੇਖੋ, ਇਹਦੇ 'ਚ ਕਿੱਲ ਪੱਤਰੀ ਕੋਈ ਨਹੀਂ ਲੱਗੀ। ਜਿਹੜਾ ਮੰਦਿਰ ਬਣਿਆ ਨਾ, ਜਿਵੇਂ ਆਪਾਂ ਮੰਜੇ ਠੋਕ ਕੇ ਬਣਾਉਣੇ ਆ, ਇਸ ਤਰ੍ਹਾਂ ਮੰਦਿਰ ਸਾਰਾ ਬਣਾਇਆ ਹੋਇਆ ਉਹਨਾਂ ਨੇ। ਲੋਹੇ ਦੀ ਇੱਕ ਵੀ ਚੀਜ਼ ਨਹੀਂ ਵਰਤੀ। ਜਿਵੇਂ ਮੰਜੇ 'ਚ ਚੁਗਾਠਾਂ ਆਪਾਂ ਠੋਕ ਕੇ ਹੈ ਨਾ ਬਣਾਉਂਦੇ ਸੀ ਪਹਿਲਾਂ, ਇਸ ਤਰ੍ਹਾਂ ਬਣਿਆ ਸਾਰਾ।
ਉਧਰ ਲੁਕ ਗਿਆ।
ਬਾਹਰ ਚ ਗੇਟ ਤੇ ਵੀ ਬਹੁਤ ਗੋਲਡ ਲੱਗਿਆ।
ਆਪ ਦੋਨੋਂ ਵੀ ਖਿੱਚੋ। ਹਾਂ, ਇਹਦੇ ਤੇ ਕਰੋ।
ਵੇਖਣ ਵਾਲੀ ਚੀਜ਼ ਆ, ਬਹੁਤ ਸੋਹਣੀ ਆ। ਕੋਈ ਸਿਰ ਨਹੀਂ ਢੱਕਦੇ, ਜੁੱਤੇ ਨਹੀਂ ਲਾਹੁੰਦੇ, ਐਵੇਂ ਹੀ ਮੱਥਾ ਟੇਕ ਆਉਂਦੇ ਆ, ਬਸ ਅਗਰਬੱਤੀਆਂ ਲਾ ਆਉਂਦੇ ਆ। ਆਹ ਦੇਖੋ, ਸਾਰਿਆਂ ਦੇ ਜੁੱਤੇ ਪਾਏ ਵੀ ਹੋਏ ਆ।
ਬਾਹਰੋਂ ਬਣਾ ਲਾ, ਬਾਹਰੋਂ ਕਿੰਨੇ ਮੰਦਰ ਆ।
ਬਾਹਰ ਤਾਂ ਹੈ ਹੀ ਨਹੀਂ, ਆਹੀ ਮੰਦਰ ਆ ਵੀ।
ਨਹੀਂ, ਆਏ ਦੂਰ ਤੱਕ।
ਉਹ ਸਾਹਮਣੇ ਦਿਸ ਰਿਹਾ ਜਿਹੜਾ, ਆਹ ਛੱਤਾਂ ਤੇ ਦਿਸ ਰਿਹਾ ਜਿਹੜਾ ਇੱਧਰ, ਸਾਰਾ ਗੋਲਡ ਆ। ਇਹ ਬਹੁਤ ਵੱਡਾ ਮੰਦਰ ਆ ਨਾ, ਸਾਰੇ ਚਾਰ ਚੁਫੇਰੇ ਗੋਲਡ ਚੜ੍ਹਾਇਆ। ਬਣਿਆ ਦੇਖੋ ਡਿਜ਼ਾਈਨ ਕਿੱਡੇ ਸੋਹਣੀ ਘੈਂਟ ਬਣਿਆ ਵੇ। ਇਹ ਆ ਦੇਖੋ, ਆਹ ਸਾਰਾ ਇਹ ਵੱਡੇ ਵੱਡੇ ਗੜਬੇ ਬਣੇ ਵੇ ਆ ਉਹਦੇ, ਗੜਬੇ ਜੀ ਸੋਨੇ ਦੇ। ਆਹ ਬਾਹਰਲਾ ਗੇਟ ਆ।
ਸੀਮੈਂਟ ਦੀ ਬਣ ਗਈ ਪੂਰੀ ਇਹ। ਧੁੱਪ ਪੈਂਦੀ ਆ ਛੱਤ ਤੇ ਤਾਂ ਕੀ ਕਰਾਂ।
ਗੇਟ ਤੇ ਤੁਹਾਨੂੰ ਛੱਤ ਤੇ ਦਿਖਾਉਂਦੇ ਆ, ਆਹ ਦੇਖੋ। ਸਾਰਾ ਦਿਖਾਉਣੀ, ਦੇਖੋ, ਉਹ ਦੂਰ ਤੱਕ। ਹਾਂਜੀ, ਜੇ ਤੁਹਾਨੂੰ ਆਪਣੀਆਂ ਵੀਡੀਓ ਵਲੌਗ ਵਧੀਆ ਲੱਗਦੇ ਹੁੰਦੇ ਆ ਨਾ, ਅੱਗੇ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਕਿਵੇਂ ਦਾ ਲੱਗਿਆ। ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਆਹ ਦੇਖੋ, ਫੇਰ ਮਿਲਦੇ ਹਾਂ ਆਪਾਂ।